ਚੁੱਲ੍ਹਿਆਂ 'ਚ ਅੱਗ ਨਹੀਂ ਬਲਦੀ। ਸੋ ਬਹੁਤ ਮਾੜੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ, ਇਹਨਾਂ ਦੇ ਬੱਚਿਆਂ ਨੂੰ ਪੜ੍ਹਾਉਂਗਾ, ਨੌਕਰੀਆਂ ਵੀ ਦੇਊਂਗਾ ਔਰ ਜੇ ਹੁਣ ਨੌਕਰੀ ਚਾਹੁੰਦੇ ਨੇ ਹੁਣ ਦੇ ਦਾਂਗੇ, ਜੇ ਪੜ੍ਹ ਕੇ ਚਾਹੁੰਦੇ ਨੇ ਪੜ੍ਹ ਕੇ ਦੇ ਦਾਂਗੇ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦੇ ਦਸ ਤਾਂ ਫੜ ਲਏ, ਦਸ ਤਾਂ ਫੜ ਲਏ, ਦਸ ਫੜ ਲਏ, ਦਸ ਫੜ ਲਏ, ਚੁੱਲ੍ਹਿਆਂ 'ਚ ਅੱਗ ਨਹੀਂ ਬਲਦੀ। ਸੋ ਬਹੁਤ ਮਾੜੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ, ਇਹਨਾਂ ਦੇ ਬੱਚਿਆਂ ਨੂੰ ਪੜ੍ਹਾਉਂਗਾ, ਨੌਕਰੀਆਂ ਵੀ ਦੇਊਂਗਾ ਔਰ ਜੇ ਹੁਣ ਨੌਕਰੀ ਚਾਹੁੰਦੇ ਨੇ ਹੁਣ ਦੇ ਦਾਂਗੇ, ਜੇ ਪੜ੍ਹ ਕੇ ਚਾਹੁੰਦੇ ਨੇ ਪੜ੍ਹ ਕੇ ਦੇ ਦਾਂਗੇ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦੇ ਦਸ ਤਾਂ ਫੜ ਲਏ, ਦਸ ਤਾਂ ਫੜ ਲਏ, ਦਸ ਫੜ ਲਏ, ਦਸ ਫੜ ਲਏ, ਚੁੱਲ੍ਹਿਆਂ 'ਚ ਅੱਗ ਨਹੀਂ ਬਲਦੀ। ਸੋ ਬਹੁਤ ਮਾੜੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ, ਇਹਨਾਂ ਦੇ ਬੱਚਿਆਂ ਨੂੰ ਪੜ੍ਹਾਉਂਗਾ, ਨੌਕਰੀਆਂ ਵੀ ਦੇਊਂਗਾ ਔਰ ਜੇ ਹੁਣ ਨੌਕਰੀ ਚਾਹੁੰਦੇ ਨੇ ਹੁਣ ਦੇ ਦਾਂਗੇ, ਜੇ ਪੜ੍ਹ ਕੇ ਚਾਹੁੰਦੇ ਨੇ ਪੜ੍ਹ ਕੇ ਦੇ ਦਾਂਗੇ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦੇ ਦਸ ਤਾਂ ਫੜ ਲਏ, ਦਸ ਤਾਂ ਫੜ ਲਏ, ਦਸ ਫੜ ਲਏ, ਦਸ ਫੜ ਲਏ, ਚੁੱਲ੍ਹਿਆਂ 'ਚ ਅੱਗ ਨਹੀਂ ਬਲਦੀ। ਸੋ ਬਹੁਤ ਮਾੜੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ, ਇਹਨਾਂ ਦੇ ਬੱਚਿਆਂ ਨੂੰ ਪੜ੍ਹਾਉਂਗਾ, ਨੌਕਰੀਆਂ ਵੀ ਦੇਊਂਗਾ ਔਰ ਜੇ ਹੁਣ ਨੌਕਰੀ ਚਾਹੁੰਦੇ ਨੇ ਹੁਣ ਦੇ ਦਾਂਗੇ, ਜੇ ਪੜ੍ਹ ਕੇ ਚਾਹੁੰਦੇ ਨੇ ਪੜ੍ਹ ਕੇ ਦੇ ਦਾਂਗੇ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦੇ ਦਸ ਤਾਂ ਫੜ ਲਏ, ਦਸ ਤਾਂ ਫੜ ਲਏ, ਦਸ ਫੜ ਲਏ, ਦਸ ਫੜ ਲਏ।